તો સી سارے દેખ રહે હો આપકી ન્યૂઝ આપકી ન્યૂઝ મે ચાખ સાબદા સ્વાગત હે ચી દલિત સમાજ નું આપણે યોદ્ધા સુલવીરા દા ઇતિહાસ લોકાતક પહોંચાવણા સમિતિ લોડ ગેરી ગિલપતિ દલિત મહામ પંચાયતી 31 મેברי કમિટી ગઠિત બાબા જીવન સિંહ રંગરેટા નું કી તૈયાર बाबा जीवन सिंह रंगरेटा अते कमेटी ने पिंडवासिया दिस सहयोग नाल सर्वदे पलेले अखंड पाठ साहिब दे पो पाई गए इस मौके उगे दलित नेता किरणजीत सिंह गैरी चेयरमैन नेशनल दलित महाम पंचायत पंजाब जनल सक्कर कांग्रेस विशेष तौर ते पहुंचे उना संतां नु संबोधन कर दिया के हा दलित समाज नु अपने समाज दे योद्धा सूरवीरा दा इतिहास लोका तक पहुंचाणा समय दी लोड है जो कमा अपना इतिहास बोल

बेटी माता राज कौर नाल करवा के जात पात खत्म कर दिखती समाज साहब प्रधान बलतेवीत प्रधानैन सिंह प्रचार सकत्र नवदीप देव बिकर सिंह बलदेव रेसम सिंग, निर्मल हरदीप सिंह जगवीर सिंह की अगवाई हेठ इकती मैंबरी कमेटी पंद्रह मैंबरी महिलावादी कमेटियां गठित की गई कमेटिया ने गहरी सिरों पाओ देख स ਕੀਤਾ ਹੋਰ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓਜ਼ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਚਾਹੀਦਾ ਹੈ ਤੁਹਾਡਾ ਮੁchein ਮੁਰਾਦ ਸਾਹਿਬ ਜਰ ਜੋੜਨ ਦਾ ਇਸ ਲਈ ਤੁਸੀਂ ਗੁਰਾ ਗ੍ਰੰਥ ਪੜ੍ਹੋ ਤਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਆਣੀ ਸਾਡਾ ਸਮਾਜ ਨੂੰ ਜਿੱਤੇ ਜਿ ਗੁਰੂ ਅੰਗਦ ਦੇ ਸਾਹਿਬ ਨੂੰ ਲੈ ਕੇ ਗੁਰੂ ਅਮਰਦਾਸ ਤੱਕ ਜਿਨੇ ਧੜਤ ਹੋਏ ਜਿਨੇ ਸਾਡੇ ਜਿਨ੍ਹਾਂ ਗੁਰੂਆਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਕੁਸਨੁ ਸਿਖਾਇਆ ਜੀ ਦਦੇ ਗੁਰਨਾਮ ਦੇ ਸਾਹਮਣੇ ਗੱਲ ਸ਼ੁਰੂ ਕੀਤੀ ਨੀਚਾ ਅੰਦਰ ਮੀਂਹ ਜਦ ਬੀਜੀ ਹੁ ਅਕਲੀਚ ਨਾਨਕ ਤਰ ਕੇ ਸੰਸਾਦ ਵੱਡਿਆ ਸੋ ਚਾਰੀ ਸੀ ਕਿ ਮੈਂ ਗਰੀਬ ਲੋਕਾਂ ਦੇ ਯਾਰ ਆ ਜਿਨ੍ਹਾਂ ਤੁਸੀਂ ਨੀਵੇਂ ਸੋਈਦੇ ਗੁਰੂ ਵਿਦਾ ਸਾਹਨੇ ਕੀ ਕਾ ਸਾਦ ਸੰਗਤ ਮਿਲਦਾ ਹੀ ਉਹ ਬਾਦੋ ਜੈਸੇ ਮਦਨ ਜੀਰਾ ਕਿ ਜਿਵੇਂ ਡੂੰਮਰੇ ਮਖਿਆ ਦੀਆਂ ਮੱਖੀਆਂ ਦਾ ਆਪਸੀ ਪਿਆਰ ਹੁੰਦਾ ਹੈ ਇਸ ਤਰ੍ਹਾਂ ਦਾ ਪਿਆਰ ਸਾਡਾ ਸੰਬਾਲ ਜਾ ਪੰਜਾਰੇ ਦਾ ਪਿੰਡ ਦਾ ਨਗਰ ਦਾ ਪੰਜਾਬ ਦੀ ਨੁਕਾ ਦਾ ਦੇਸ਼ ਦੇ ਨੁਕਾ ਦਾ ਹੋਣਾ ਚਾਹੀਦਾ ਹੈ ਗੁਰਮੀਦਾ ਜੀ ਇਹ ਆਪਣੀ ਬਾਣੀ ਦੇ ਵਿੱਚ ਸਾਨੂੰ ਕਹਿ ਗਏ ਆ ਆਜ਼ਾਦੀ ਕਦਰ ਹੋਇਆ ਮਕਸਦ ਸਿਰ ਬੈ ਨਹੀਂ ਅਸੀਂ ਦੇਖ ਬਣਾਈ ਜੀ ਬਣਾਈ ਪੂਰੇ ਬਣਾਈ ਦਿਖਾਣ ਪਰ ਸਭ ਕਰਾਇਆ ਦਿਖਾ ਕੇ ਤੇ ਜੁਹਦੇ ਉਦੇ ਫੜਾ ਫੜ ਚਲੇ ਗਏ ਆਪਣਾ ਖਾਣ ਪਰ ਸਭ ਬਰਾਉਂ ਦਾ ਸਿਗੂ ਗਰਾਂਸਾ ਦੇ ਸਾਹਮਣੇ ਰੱਤ ਨਾਲ ਖੋਲਦਾ ਦਿਲ ਬਣਾਉਂਦਾ ਕੋਈ ਮਤਲਬ ਹੋ ਇਸ ਕਰਕੇ ਜਨਮ ਰੌਣ ਲਈ ਇਹ ਪਰੰਪਰਾ ਚੱਲੀ ਹੈ ਇਸ ਕਰਕੇ ਇਹ ਸਾਰਾ ਕੁਝ ਹੈ ਚੌਂਮਣੇ ਜਨਮਵਰਸੀ ਬਾਬਾ ਜੀਵਨ ਸਿੰਘ ਜਿਹਦੇ ਗੱਲ ਕਰਦੇ ਆ ਦਸ਼ਰੋਣੀ ਚ ਨਾਰਵਰਸੀ ਬਾਬਾ ਜੀਵਨ ਸਿੰਘ ਅਸੀਂ ਕਿ ਸਟਾਰ ਕਰਦੇ ਹੁਣ ਵੀ ਕਰਦੇ ਆ ਜੇ ਜਾਂਦਾ ਵੀ ਦਿੱਲੀ ਤੋਂ ਸੀਸ ਘਰਾਂਦਾ ਨਹੀਂ ਹੁੰਦੇ ਨਾ ਸਿੱਖਾਂ ਦੀ ਮੁੱਠ ਖੜੇ ਜਾ ਹੁੰਦੀ ਹਿੰਦੂ ਵੀ ਕਿਲਾ ਹੋਏ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਹਿੰਦੂ ਧਰਮ ਨੂੰ ਬਚਾਉਣ ਲਈ ਦਿੱਤੀ ਤਾਂ ਬਾਬਾ ਜੀਵਨ ਸਿੰਘ ਜੀ ਉਦੋਂ ਗੁਰਗੱਤਰ ਸੀਸ ਗੁਰਦੇਵ ਸਾਹਿਬ ਦਾ ਉਤੋਂ ਲੈ ਕੇ ਆਏ ਤਾਂ ਖਾਸਾ ਫੋਜ ਬਣੀ ਤਾਂ ਖਾਸਾ ਫੋਜ ਵਡਾਉਣ ਦੇ ਵਿੱਚ ਵੀ ਬਾਬਾ ਜੀ ਗੁਰ ਸਿੰਘ ਜੀ ਸੀਸ ਲੈ ਕੇ ਉਤੋਂ ਆਏ ਤਾਂ ਉਹਨਾਂ ਦੇ ਗੁਰੂ ਸਾਹਿਬ ਗੋਗਨ ਰਾਏ ਸਾਹਿਬ ਨੂੰ ਗੋਲ ਸਿੰਘ ਬਾਤਿ ਬਣਦੇ ਹੈ ਤੌਰ ਗੁਚਾ ਕਿ ਦਿੱਲੀ ਦਾ ਹਾਲ ਕੀ ਸੀ ਤਾਂ ਉੱਥੇ ਬਾਬਾ ਜੀ ਗੁਰ ਸਿੰਘ ਨੇ ਕਿਹਾ ਕਿ ਕੋਈ ਵੀ ਆਪਣੇ ਆਪ ਨੂੰ ਸਿੱਧਾ ਸਿੱਖ ਸਿਮ ਕੋਲੋਂ ਜਾ ਰਿਹਾ ਹੈ ਐਸਾ ਸਿੱਖ ਸਾਜੂਣਾ ਜਿਵੇਂ ਲਖਾਂ ਖੜਾ ਨੂੰ ਸ਼ੁਰੂ ਕਰਦਾ ਹਾਂ ਜਿਹੜੀ ਸਾਡੇ ਸਿੱਖ ਦੇ ਤੇ ਸਾਧ ਹੈ ਨਾ ਇਹ ਦੇਣਾ ਨਾ ਨਹੀਂ ਅਸੀਂ ਲੱਖਾਂ ਦੇ ਖੜੇ ਹੋਏ ਵੀ ਦਿਖਾਂਗੇ ਜੁਨਨਤ ਕਿਦਾਂ ਕੋਲ ਦੇ ਸੇ ਖੜਾ ਹੁੰਦਾ ਹੈ ਉਹ ਦਿਸਤ ਹੈ ਕਿ ਉਸ ਖਾਨ ਸਾਹਿਬ ਫੌਜ ਦਾ ਪਹਿਲਾ ਜਰਨੈਲ ਬਣਦਾ ਮਾਨ ਜਿਹੜਾ ਪ੍ਰਾਪਤ ਹੋਇਆ ਉਹ ਸ਼੍ਰੋਮਣੀ ਜਰਨੈਲ ਅਮਰ ਸਿੰਘ ਪਾਪਾ ਜੀ ਨੂੰ ਸਿਕਲੋ ਜਦੋਂ ਸ਼ਹਾਦਤ ਦੀ ਗੱਲ ਆਈ ਸੀਸ ਲੈ ਕੇ ਆਉਣ ਦੀ ਗੱਲ ਆਈ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਭਾਈ ਜਾਲਾ ਜੀ ਮਤੀਦਾ ਸਦੀਦਾਸ ਤੇ ਪਾਪਾ ਜੀ ਸਿੰਘ ਜੀ ਦੇ ਕਿਤਾ ਆਗਿਆ ਸਰਦਾਰ ਆਗਿਆ ਨੂੰ ਕਈ ਲੋਕ ਕਹਿੰਦੇ ਆ ਤੇਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਉਹ ਉਹ ਮੂਹੇ ਗੱਡੇ ਚ ਰੱਖਿਆ ਗਿਆ ਕਿਹਾ ਇੱਕ ਬੜਾ ਬੋੜਾ ਕਾਥਾ ਬਾਤ ਦਸਾਉਣੀ ਕਮੇਟੀ ਦਾ ਉਹ ਕਹਾਣੀ ਸੁਣਾਈ ਜਾਵੇ ਗੁਰਦੁਆਰਾ ਸਾਹਿਬ ਨੂੰ ਗੁਰੂ ਅੱਜ ਗਿਆ ਕਿ ਉਹ ਕਹੀ ਜਾਵੇ ਗੁਰ ਤੇਗ ਬਹਾਦਰ ਸਾਹਿਬ ਦਾ ਸੀਸ ਜਦੋਂ ਕੱਟਿਆ ਗਿਆ ਨਾ ਕਿ ਉਹ ਗੱਡੇ ਦੇ ਵਿੱਚ ਰੂਹ ਦੇ ਗੱਡੇ ਚ ਰੱਖਿਆ ਗਿਆ ਤੇ ਗੱਡੇਆਂ ਦੀ ਤਲਾਸ਼ੀ ਲਈ ਗਈ ਕਹਿੰਦੇ ਸੀਸ ਉੱਠਿਆ ਦੂਜੇ ਕਡੇ ਚਲਾ ਜਾਵੇ ਦੂਜੇ ਕਡੇ ਚਲਾ ਜਾਵੇ ਸਾਡੇ ਪੂਸਾਂ ਦਾ ਕਦੇ ਕਰਾਮਾ ਦਿਖਾਉਣੀ ਹੋਣੀ ਉਹਨੂੰ ਪੁੱਛਿਆ ਮੈਂ ਬਾਦ ਜੀ ਨੂੰ ਪੁੱਛਿਆ ਰਗਾ ਮੇਰੇ ਕਥਾ ਵੰਦ ਸਾਹਿਬ ਇਹ ਦੱਸੋ ਜਿੱਥੇ ਐਦਾ ਕਹਿਣਾ ਲੱਗਿਆ ਹੋਵੇ ਮੁਗਲਾਂ ਦਾ ਫੈਰ ਹੋ ਗਏ ਕਿ ਉਹਦੇ ਚਿੜੀ ਫੜਕੜੀ ਦੇ ਮੇਰੇ ਤੇ ਕਡੇ ਕਿੱਦਾਂ ਨਹੀਂ ਆ ਗਏ ਮਤਲਬ ਸਾਡੀ ਕੌਮ ਦੇ ਬਹਾਦਰ ਜਨਮ ਦੀ ਕੁਰਬਾਨੀ ਨੂੰ ਛੋਟਾ ਕਰਕੇ ਦਿਖਾਉਂਦਾ ਜਦਨ ਕੀਤਾ ਜਾਂਦਾ ਹੈ ਬਾਬਾ ਜੀ ਨੇ ਸੰਜੀਵੀ ਆਪਣੇ ਕਿਹਾ ਸਧਾਨਨ ਦੋ ਸ਼ਹੀਦ ਕਰਕੇ ਉਹਦਾ ਸਿਰ ਕੋਥੀ ਰੱਖਿਆ ਉਹਦੇ ਉੱਤੇ ਰੱਖਿਆ ਤਾਂ ਜਿਹੜਾ ਸੀਗਾ ਉਹਦਾ ਪਾਇਆ ਆ ਗਿਆ ਨਾ ਹੁੰਦਾ ਗਿਆ ਤੇ ਸਿਰ ਜਿਹੜਾ ਸੀ ਬਾਬਾ ਜੀ ਸਿੰਘ ਲੈ ਗਏ ਜਿਹਦੀ ਮਦਦ ਨਾਲ ਇਹ ਹੁਣ ਪਦੇ ਸੋਧਰੀ ਆ ਰਿਕ ਨੇ ਹੋ ਗਿਆ ਉਹਦਾ ਮੁਰਦਾ ਪਹਿਲਾ ਸੀ ਇਹਦੇ ਵਿੱਚ ਥੋੜਾ ਸਪਸ਼ਟ ਕਰਨਾ ਚਾਹਣਾ ਕਿ ਜੈਨ ਮੁਸਾ ਅਰਨ ਜੇਵਦੀ ਲੜਕੀ ਬਾਬਾ ਜੀਵਨ ਸਿੰਘ ਦੇ ਨਾਲ ਕਾਣ ਸਿਵਲ ਰਹਿਣ ਦੇ ਘਰੇ ਵਿਦਾ ਪ੍ਰਾਪਤ ਹੋ ਗਈ ਹੁਣ ਕਾਣ ਸਿਵਲ ਹੋ ਗਈ ਬੰਦ ਸਿਵਲ ਰੈਨ ਬਾਬਾ ਜੀਵਨ ਸਿੰਘ ਦਾ ਨਾਗਰ ਗੁਰਦੇਵ ਮਾਦਾ ਸਾਵਣੀ ਇਹ ਜਾਤ ਪਾਤ ਦੀਆਂ ਗੱਲਾਂ ਜਿਹੜੇ ਲੋਕ ਕਰਦੇ ਆ ਨਾ ਜਾਤ ਪਾਤ ਖਤਮ ਕਰੂ ਗੁਰਦੇਵ ਮਾਦਾ ਸਾਹਿਬ ਨੇ ਹਵਾ ਸਦਨ ਸਦਾਰਨ ਦਾ ਵਿਆਹ ਬੰਦ ਸਿਵਲ ਰੈਨ ਦੀ ਲੜਕੀ ਮਾਦਾ ਪ੍ਰੇਮਾ ਕਰਵਾਇਆ ਚੋ ਉਥੇ ਔਰੰਗਜ਼ੇਬ ਦੀ ਲੜਕੀ ਦੀ ਮੱਦਦ ਦੇ ਨਾਲ ਜੈਹੂਸਾ ਦੀ ਮੱਦਦ ਦੇ ਨਾਲ ਪਤਾ 12:00 ਵਜੇ ਦਸਾਂ ਮਿੰਟਾਂ ਤੋਂ ਕੋਤਵਾਲ ਵਾਪਰਿਆ ਜਦੋਂ ਉਹ ਦਿਲ ਜੜਿਆ ਉਦੋਂ ਪਤਾ ਲੱਗਿਆ ਕੋਤਵਾਲ ਉੱਥੇ ਬਾਬਾ ਜੀਵਨ ਸਿੰਘ ਬਹੁਤ ਉੱਚਾ ਜਦੋਂ ਅੰਦਰ ਪੁਰਸਾਂ ਲੈ ਕੇ ਸੀਸ ਗੁਰਿੰਦਰ ਜੋ ਲੈ ਕੇ ਆਏ ਤੇ ਉਸ ਬਾਅਦ ਖਾਸਾ ਪੌੜਾ ਰਚਨ ਹੁੰਦਾ ਤੇ ਫਿਰ ਇੱਕ ਗੱਲ ਹੋ ਗਈ ਜੀ ਹੋਰ ਕਈ ਨੂੰ ਨਹੀਂ ਚਾਹ। ਖੁਸ਼ ਜਾਣੋ ਜੁਕੇ ਨਹੀਂ ਦੱਸਦੇ। ਉਹ ਸਾਰੇ ਕਥਾ ਬਾਚਨ ਸਾਡੇ ਕੀਨ ਤਰੀਏ ਸਾਡੇ ਢਾਡੀ ਜਿੱਥੇ ਕਈ ਨੂੰ ਮੈਂ ਕਹਿੰਦਾਂ ਮੈਂ ਕਹਿੰਦੇ ਗੈਰੀ ਸਾਹਿਬ ਘਰੇ ਕਹਿੰਦੇ ਤੁੰ ਕਰਦਾ ਜੀ ਇਹ ਸੀ ਕਰਨ ਲੱਗ ਜੀ ਸਭ ਤਾਂ ਕਿਸੇ ਦੇ 10 ਰੁਪਏ ਨਹੀਂ ਦੇਣੇ। ਜੋ ਸਚਾਈ ਜਿਹੜੀ ਹੈ ਸੱਚ ਸਿੱਧਾ ਮੂਰ ਵਰਣਾ ਗੁਰੂ ਗ੍ਰੰਥ ਸਾਹਿਬ ਨੂੰ ਵਰਣਾ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸੀਚ ਕੋਣਾ ਸੱਚ ਬੋਲਣਾ। ਦੇਸਾਨੇ ਤੇ ਗੁਰੂ ਗੋਬਿੰਦ ਸਿੰਘ ਜੀ ਸਰਬ ਮਾਨ ਕਿੱਡਾ ਇਸ ਕੌਮ ਨੂੰ ਮਾਨਕਦਾ ਬਿਹਾ ਦੇਖੋ ਗੋਬਿੰਦ ਸਿੰਘ ਜੀ ਨੇ ਬਾਬਾ ਜੀ ਨੂੰ ਸਿੱਖ ਦਾ ਵਿਆਹ ਕਰਵਾਇਆ ਉਹਨਾਂ ਦੇ ਤੇ ਉਹਦਾ ਬੇਦੋਲਾ ਬਾਬਾ ਤੁਲ ਜੀ ਪਾਦਰ ਸਾਹਿਬ ਨੇ ਸਰਦਾਰਾਂ ਦੇ ਕੋਲ ਤੇ ਬਾਬਾ ਜੀਵਨ ਸਿੰਘ ਦਾ ਬਚੋਲਾ ਕੌਣ ਬਣਿਆ ਗੁਰੂ ਗੋਬਿੰਦ ਸਿੰਘ ਤੇ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦਾ ਰਿਸ਼ਤਾ ਕਰਾਇਆ ਖਜਾਨ ਸਿੰਘ ਦੀ ਧੀ ਨਾਲ ਜੱਟ ਭਾਈ ਜਿਹੜੇ ਰਿਸ਼ਤਾ ਕਰਵਾ ਕੇ ਜਾਤ ਪਾਤ ਨੂੰ ਖਤਮ ਕੀਤਾ ਨਹੀਂ ਜਿਨਾ ਨੂੰ ਲੋ ਕੋਇਆ ਜਾਵੇ ਸੋਸਿਆ ਜੇ ਜਉਂਦਾ ਰਹੂਗਾ ਤਾਂ ਕਮਰ ਜੋਦਿਕਾ ਰਹਿਣ ਲੱਗੇ ਤੁਸੀਂ ਜਿਹੜਾ ਇਤਿਹਾਸ ਨੂੰ ਜਿਉਂਦਾ ਰੱਖਣ ਦੀਆਂ ਕੋਸ਼ਿਸ਼ਾਂ ਕਰਦੇ ਹੋ ਮੈਂ ਸਮਝਦਾ ਜਦ ਤੱਕ ਅਸੀਂ ਲਾਇਕ ਬਾਪ ਦੀ ਲਾਇਕ ਆਦਤ ਨਹੀਂ ਬਣਦੇ ਉਹ ਤੱਕ ਸਮਾਜ ਦਾ ਕੌਮ ਦਾ ਭਾਜਰ ਦਾ ਕੋ ਜੋ ਨਹੀਂ ਸਕੋ ਤਾਂ ਮੈਂ ਤੁਹਾਡਾ ਧਰਵਾਦੀ ਹਾਂ ਇਸ ਗੱਲ ਲਈ ਤੁਸੀਂ ਲਾਇਕ ਬਾਪ ਦੀ ਲਾਇਕ ਆਦਤ ਬਣਦਾ ਗੁਰ ਚੇਦਰ ਕੀਤਾ ਜਾਂ ਜੰਦਰ ਕਰ ਰਹੇ ਹੋ ਗੁਰੂ ਰਾਸਾ ਦਾ ਪਾਤਸ਼ਾਹ ਦਾਸ ਰਵਾਗੇ ਇਤਿਹਾਸ ਦੇ ਨਾਲ ਸਮਾਜ ਨੂੰ ਜੋੜ ਕੇ ਬੱਚਾ ਨੂੰ ਜੋੜ ਕੇ ਤੁਸੀਂ ਇਸ ਦਾ ਲਈ ਵਧਾਈ ਦੇ ਪਾਤ ਹੋ ਤੁਸੀਂ ਲਾਇਖਪਾਦ ਨੇ ਲਾਇਖਪਾਦ ਬਾਰੇ ਬਧਿਆ ਇੱਕ ਘਟਨਾ ਕਹਦੇ ਇਤਿਹਾਸ ਦੇ ਵਿੱਚ ਜਾਈਏ ਬਾਬਾ ਜੀਵਨ ਸਿੰਘ ਗਾਂਸ ਤੋਂ ਪਹਿਲਾਂ ਪਾਇਆ ਨ ਖੜੇ ਕੁਝ ਨੂੰ ਖੜੇ ਹੈ ਤੇ ਉਹ ਸੋਚ ਰਹੇ ਹੈ ਗੁਰੂ ਗੋਬਿੰਦ ਸਿੰਘ ਜੀ ਕੋਲਿਆ ਪਾਈ ਜਾਂਦਾ ਜੀ ਕੀ ਸੋਚ ਰਹੇ ਹੋ ਤੇ ਪਾਈ ਜਾਂਦਾ ਜੀ ਕਹਿੰਦੇ ਜੀ ਮੈਂ ਸੋਚ ਰਿਹਾ ਕਿ ਕਦੇ ਸਾਡਾ ਸਮਾਜ ਤੇਰੀ ਕੌਮ ਦੇ ਭਾਈਚਾਰੇ ਇਕੱਠਾ ਹੋ ਰਿਹਾ ਤੇ ਗੁਰੂ ਸਾਹਿਬ ਨੇ ਬਾਬਾ ਜੀਵਨ ਸਿੰਘ ਨੂੰ ਲੋਹੜੀ ਚਲੂ ਕਰਤੀ ਜਿ ਲੈ ਕੇ ਗਿਆ ਸੀਗਾ ਮੈਂ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਨੈਸ਼ਨਲ ਦਲਤ ਮਹਾਪੰਚਾਇਤ ਪੰਜਾਬ ਜਨਸਕੱਤਰ ਪੰਜਾਬੁਰ ਦੀ ਇਸ ਕਾਂਗਰਸ ਕਮੇਟੀ ਤਾਂ ਗੱਲ ਪਰ ਦੀ ਪਿੰਡ ਸਮੁੱਚੇ ਭਾਈਚਾਰੇ ਦਾ ਇਕੱਠ ਹੋਇਆ ਔਰ ਦਲਤ ਸਮਾਜ ਦੇ ਗਰੀਬ ਲੋਕਾਂ ਦੇ ਮਸਲੇ ਨੂੰ ਹੱਲ ਕਰਾਉਣ ਦੇ ਲਈ ਨੈਸ਼ਨਲ ਦਲਤ ਮਹਾਪੰਚਾਇਤ ਇਜਲੀ ਗਲਪਤੀ ਪਿੰਡ ਦੀ ਕਮੇਟੀ ਦਾ ਗਠਨ ਕੀਤਾ ਗਿਆ ਜਿਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ ਤੇਜ ਸਿੰਘ ਨੂੰ ਵਾਈਸ ਪ੍ਰਧਾਨ ਬਣਾਇਆ ਗਿਆ ਪ੍ਰਚਾਰ ਸਕੱਤਰ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ ਜਨ ਸਕੱਤਰ ਸਰਬਜੀਤ ਸਿੰਘ ਨੂੰ ਬਣਾਇਆ ਗਿਆ ਇਸ ਤਰ੍ਹਾਂ ਨਾਲ 27 ਮੈਂਬਰੀ ਜਿਹੜੀ ਕਮੇਟੀ ਹੈ ਉਹਦਾ ਗਠਨ ਕੀਤਾ ਗਿਆ ਇਸੇ ਤਰ੍ਹਾਂ 11 ਮੈਂਬਰੀ ਕਮੇਟੀ ਮਹਿਲਾਵਾਂ ਦੀ ਨੈਸ਼ਨਲ ਅਦਾਲਤ ਮਹਾਪੰਚਾਇਤ ਦੀ ਉਹਦਾ ਗਠਨ ਕੀਤਾ ਗਿਆ ਤਾਂ ਜੋ ਦਰਦ ਸਮਾਜ ਦੇ ਗਰੀਬ ਲੋਕਾਂ ਦੇ ਮਸਲੇ ਨੂੰ ਹੱਲ ਕੀਤਾ ਜਾ ਸਕੇ ਕਿਉਂਕਿ ਸ਼ਰੋਮਣੀ ਚਢਾਲਾ ਵਰ ਸੀਤ ਬਾਬਾ ਜੀਵਨ ਸਿੰਘ ਦੇ ਇਤਿਹਾਸ ਤੋਂ ਜਾਣੂ ਕਰਾਉਣ ਲਈ ਇਹ ਸਾਰੀ ਕਮੇਟੀ ਨੇ ਇਹਦੇ ਸਮੁੱਚੇ ਦਲਤ ਭਾਈਚਾਰੇ ਦੇ ਮਸਲਾ ਨੂੰ ਹੱਲ ਕਰਾਉਣ ਲਈ ਇਹ ਸਾਰੀ ਕਮੇਟੀ ਨੇ ਯਤਨ ਕਰਨੇ ਆ ਕਿਉਂਕਿ ਅੱਜ ਪੰਜਾਬ ਦੇ ਵਿੱਚ ਬੜੀ ਹੋਈ ਸਰਕਾਰ ਦਲਤਾਂ ਦੇ ਮਸਲਿਆਂ ਨੂੰ ਗਰੀਬਾਂ ਦੇ ਮਸਲਿਆਂ ਨੂੰ ਆਪੋ ਪਰੋਕੇ ਕਰਦੀ ਹੈ ਭਾਵੇਂ ਮਰਜ਼ੀਗਾ ਦਾ ਕੰਮ ਹੋਵੇ ਭਾਵੇਂ ਰਾਸ਼ਨ ਕਾਰਡਾ ਦਾ ਮਸਲਾ ਹੋਵੇ ਭਾਵੇਂ ਪੈਨਸ਼ਨਾਂ ਦਾ ਮਸਲਾ ਹੋਵੇ ਗਰੀਬ ਲੋਕਾਂ ਦੇ ਜਿਹੜੇ ਮਸਲੇ ਐ ਉਹਨਾਂ ਨੂੰ ਸਰਕਾਰ ਕੋ ਉਪਰੋਕੇ ਕਰਦੀ ਹੈ ਇਸ ਕਰਕੇ ਨੈਸ਼ਨਲ ਦਲਤ ਮਹਾਪੰਚਾਇਤ ਦੀ ਸਾਡੀ ਟੀਮ ਜਿਹੜੀ ਹੈ ਇਹ ਹਰ ਪਿੰਡ ਦੇ ਵਿੱਚ ਟੀਮ ਦਾ ਗਠਨ ਕੀਤਾ ਗਿਆ ਤੇ ਇਹ ਸਾਡੀ ਟੀਮ ਜਿਹੜੀ ਬਣੀ ਹੈ ਨੈਸ਼ਨਲ ਦਲਤ ਮਹਾਪੰਚਾਇਤ ਦੇ ਬੈਨਰ ਹੇਠ ਗਰੀਬ ਲੋਕਾਂ ਦੇ ਹੱਕਾਂ ਦੇ ਹਿੱਤਾਂ ਦੀ ਆਵਾਜ਼ ਨੂੰ بلند ਕਰੇਗੀ ਮੈਂ ਗੁਰਪ੍ਰੀਤ ਸਿੰਘ ਮੈਂ ਗੁਰਪ੍ਰੀਤ ਸਿੰਘ ਪਿੰਡ ਗੱਲਪੱਤੀ ਨੇਸ਼ਨਲ ਡਾਟਾ ਮਹਾ ਪੰਚਾਇਤ ਵੱਲੋਂ ਮੈਨੂੰ ਅੱਜ ਪ੍ਰਦਾਨ ਸੁਣਿਆ ਗਿਆ ਹੈ ਮੈਂ ਇਸ ਆਪਣੇ ਤਣੋਂ ਮਣੋਂ ਪਾਸੇ ਵਿਸ਼ਵਾਸ ਦੇ ਨਾਲ ਇਸ ਨੂੰ ਆਪਣੀ ਪੂਰਤੀ ਨਾਲ ਚੰਗੀ ਤਰ੍ਹਾਂ ਇਸ ਨੂੰ ਲਵਾਵਾਂਗਾ ਅਤੇ ਕੋਈ ਵੀ ਨਜਾਇਜ਼ ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ ਗਰੀਬ ਨਾਲ ੱੱਕਾ ਹੋਏਗਾ ਉਹਦੇ ਅਸੀਂ ਬਿਲਕੁਲ ਵਿਰੁੱਧ ਖੜਾਂਗੇ ਅਸੀਂ ਅੱਜ ਆਪਣਾ ਕੇਵਲ ਗਹਿਰੀ ਸਾਹਿਬ ਦੇ ਨਾਮ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਅਤੇ ਖੜੀ ਰਵਾਂਗੇ ਇਹਨਾਂ ਦੀ ਬਦੌਲਤ ਅਸੀਂ ਜੋ ਵੀ ਪਿੰਡ ਦੇ ਵਿੱਚ ਸਰਪੱਕੀ ਵਿਕਾਸ ਵਾਸਤੇ ਜੋ ਵੀ ਕੰਮ ਹੋਣਗੇ ਅਸੀਂ ਸਾਰੇ ਹੀ ਮੈਂਬਰ ਇਸ ਦਾ ਕਹਿਣ ਦਾ ਮਤਲਬ ਅਸੀਂ ਸਰਪੱਖੀ ਵਿਕਾਸ ਵਾਸਤੇ ਚੰਗੀ ਤਰ੍ਹਾਂ ਇਹ ਕੰਮ ਆਪਦੀ ਜ਼ਿੰਮੇਵਾਰੀ ਨਾਲ ਪਾਵਾ। ਇਸ ਕਰਕੇ ਮੈਂ ਸਭ ਨੂੰ ਮੇਰੇ ਜਿਹੜੇ ਨੇ ਵੀ ਮੈਂਬਰ ਆਗੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਦੇ ਵਿੱਚ ਮੇਰਾ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਇਹ ਗਹਿਰੀ ਸਾਹਿਬ ਜੀ ਦੀ ਮੌਜੂਦਗੀ ਦੇ ਵਿੱਚ ਇਹ ਸਾਡਾ ਕਹਿਣ ਦਾ ਮਤਲਬ 27 ਮੈਂਬਰੀ ਕਮੇਟੀ ਬਣਾਈ ਗਈ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਜੀ ਆਇਆਂ ਕਹਿੰਦੇ।